ਤੁਸੀਂ ਚਾਬੀ ਨਾ ਨਾ ਲਾਓ। ਮੈਂ ਕਿਹਾ ਅਸੀਂ
ਬਿਲਕੁਲ ਦੇਖ ਸਕਦੇ ਹੋ, ਚਲਾਨ ਕੱਟਣ ਨੂੰ ਲੈ ਕੇ ਦੇਖ ਸਕਦੇ ਹੋ ਕਾਫੀ ਵਿਵਾਦ ਹੋ ਰਿਹਾ ਇੱਥੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਹੰਗਾਮਾ ਹੋ ਰਿਹਾ, ਗੱਲਬਾਤ ਕਰਾਂਗੇ।
ਭਈਏ ਆ ਚੋਰ ਆ ਤੇ ਜਿਹੜੇ ਭੱਜਣ ਲੱਗੇ ਆ।
ਹਾਂ।
ਤੇ ਅਸੀਂ ਇੱਕ ਸਾਈਡ ਤੇ ਚਲੋ ਮੋਟਰਸਾਈਕਲ ਲਾਤਾ ਤੇ ਮੈਨੂੰ ਕਹਿਣ ਲੱਗ ਪਿਆ ਤੂੰ ਹੈਲਮਟ ਨਹੀਂ ਪਾਇਆ। ਮੈਂ ਕਿਹਾ ਸਰ ਮੈਂ ਸਰਦਾਰ ਬਿਹਾਰ ਬੰਦਾ ਆ। ਕਹਿੰਦਾ ਪੱਗ ਲਾ ਕੇ ਦਿਖਾ ਇਹਨੂੰ। ਹੁਣ ਅਸੀਂ ਪੱਗ ਲਾ ਕੇ ਦਿਖਾਈਏ, ਪਰਨੇ ਲਾ ਕੇ ਦਿਖਾਈਏ ਕਿ ਅਸੀਂ ਹੈਲਮਟ ਪਾਇਆ ਕਿ ਨਹੀਂ ਲਵਾਇਆ? ਕਿ ਪੱਗ ਲਾ ਇਹਨਾਂ ਨੂੰ ਪੁੱਛਣ ਦੀ ਹੈਗਾ।
ਇਹ ਗੱਲ ਤੁਹਾਨੂੰ ਕਿਹਨੇ ਕਹੀ ਹੈ?
ਉਧਰ ਉਹ ਸਰ ਸੀਗੇ ਉਧਰ, ਉਹਨਾਂ ਨੇ ਮੰਨ ਵੀ ਲਿਆ ਕਿ ਮੈਂ ਕਿਹਾ ਆ। ਆਹ 9000 ਦਾ ਚਲਾਨ ਪੱਕਾ
ਇਹ ਕਾਹਦਾ 9000 ਦਾ ਚਲਾਨ ਹੈ? ਸਿੱਧਾ ਕਰੀਓ ਮਾੜਾ ਜਿਹਾ ਇਹਨੂੰ।
ਆ, 9000 ਦਾ ਚਲਾਨ
ਕਾਹਦਾ ਚਲਾਨ ਹੈ?
ਕਾਹਦਾ?
ਇਹ ਕਰਦਾ ਇਹ ਹੈਗਾ ਮੈਨੂੰ ਕਿ ਬੁਲਟ ਦਾ ਆ, ਆਰਸੀ ਦਾ ਤੇ ਲਾਇਸੈਂਸ ਦਾ। ਤੇ ਚਲੋ ਕੋਈ ਨਾ, ਚਲਾਨ ਕਰਨਾ ਉਹਨਾਂ ਦੇ, ਚਲੋ ਹੈਗਾ ਉਹਨਾਂ ਦੀ ਮੈਨੂੰ ਇਹ ਹੈਗਾ ਆ ਤੇ ਮੈਨੂੰ
ਨਹੀਂ, ਤੁਹਾਡੇ ਵੱਲੋਂ ਕੋਈ ਡਾਕੂਮੈਂਟ ਦਿਖਾਏ ਗਏ ਸੀ ਪਹਿਲੇ ਕੋਈ ਉਹਨਾਂ ਨੂੰ ਕੋਈ?
ਨਹੀਂ, ਇਹਨਾਂ ਨੇ ਸਿੱਧਾ ਕੁਛ ਨਹੀਂ ਪੁੱਛਿਆ ਤੇ ਉੱਤੋਂ ਕਹਿ ਰਹੇ ਤੁਹਾਨੂੰ ਚੰਗਾ ਘੜੀਸਾਂਗੇ ਅਸੀਂ ਦੋਵਾਂ ਨੂੰ। ਨਹੀਂ ਅਸੀਂ ਕੋਈ ਚੋਰੀ ਕਰਕੇ ਭੱਜ ਰਹੇ ਆ।
ਕੌਣ ਕੌਣ ਸੀਗਾ ਮੋਟਰਸਾਈਕਲ?
ਉਧਰ ਮੈਂ ਸੀ ਤੇ ਬ੍ਰਦਰ ਸੀਗਾ।
ਬ੍ਰਦਰ ਕਿੱਥੇ ਤੁਹਾਡਾ?
ਬ੍ਰਦਰ ਮਾੜਾ ਇੱਧਰ ਕਿਤੇ ਗਿਆ ਆ ਪਾਣੀ ਪੂਣੀ ਪੀਣ।
ਨਹੀਂ, ਇਦਾਂ ਦੀ ਕੀ ਗੱਲ ਹੋ ਗਈ ਕਿ ਜਿਹੜੇ ਇੰਨੇ ਲਫ਼ਜ਼ ਉਹਨਾਂ ਨੇ ਤੁਹਾਨੂੰ ਕਹਿ ਦਿੱਤੇ?
ਪਤਾ ਨਹੀਂ ਸਰ, ਮੈਂ ਹੁਣ ਦੱਸੋ ਇਹਨਾਂ ਨੂੰ ਹੈਲਪ ਮੈਨੂੰ ਇਹ ਬਸ ਕੁਛ ਨਹੀਂ ਹੈਗਾ, ਚਲਾਨ ਕੱਟਦਾ ਅਗਲਿਆਂ ਨੇ, ਚਲੋ ਹੈਗੀ ਆ, ਚਲੋ ਹਨਾ ਮੈਨੂੰ ਕਿਹਾ ਕੱਟ ਸਕਦੇ ਆ, ਜੋ ਸਾਡੇ ਕੋਲ ਨਹੀਂ ਆਪਾਂ ਮੰਨਦੇ ਆ, ਬਟ ਇਹਨਾਂ ਨੂੰ ਕਹਿਣਾ ਨਹੀਂ ਚਾਹੀਦਾ ਸੀ ਕਿ ਹੈਲਮਟ ਲਾ ਪੱਗ ਨਹੀਂ, ਪੱਗ ਲਾ ਕੇ ਦਿਖਾ, ਹੈਲਮਟ ਨਹੀਂ ਪਾਇਆ। ਦੱਸੋ ਹੁਣ, ਦੱਸੋ ਸਰਦਾਰ ਇਹਨਾਂ ਨੂੰ ਪੱਗਾਂ ਲਾ ਕੇ ਦਿਖਾਵੇ ਕਿ ਅਸੀਂ ਹੈਲਮਟ ਪਾਇਆ ਕਿ ਨਹੀਂ ਪਾਇਆ? ਇਹ ਇਹਨਾਂ ਨੂੰ ਪੁੱਛਣ ਦਾ ਕਾਨੂੰਨ ਹੈ, ਪਹਿਲਾਂ ਪੁੱਛਣ ਵਾਲਾ ਹੋਵੇ।
ਅੱਛਾ, ਨਹੀਂ ਦਸਤਾਰ ਤੁਸੀਂ ਪਾਈ ਹੈ, ਹੈਲਮਟ ਤੁਸੀਂ ਪਾ ਨਹੀਂ ਸਕਦੇ?
ਹਾਂਜੀ।
ਤੇ ਸਵਾਲ ਕਰਨ ਦਾ ਮਤਲਬ ਹੀ ਨਹੀਂ ਬਣਦਾ ਮੁਲਾਜ਼ਮ ਦਾ ਇਸ ਚੀਜ਼ ਦਾ।
ਨਹੀਂ ਬਣਦਾ ਭਾਜੀ, ਨਹੀਂ ਬਣਦਾ। ਤੇ ਇਹ ਚੱਕਰ ਆ ਜੀ।
ਬਾਈਕ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ, ਉਹ ਮੋਨਾ ਮੁੰਡਾ ਚਲਾ ਰਿਹਾ ਸੀਗਾ।
ਅੱਛਾ, ਉਹ ਮੋਨਾ ਚਲਾ ਰਿਹਾ ਸੀ।
ਉਹ ਮੋਨਾ ਚਲਾ ਰਿਹਾ ਸੀਗਾ।
ਇਹ ਨਾਲ ਸੀ?
ਇਹ ਨਾਲ ਸੀਗੇ, ਬੈਕ ਤੇ ਬੈਠੇ ਸੀ ਪਿੱਛੇ।
ਫਿਰ ਇਹਨੂੰ ਕਿਉਂ ਕਿਹਾ ਇਹਨਾਂ ਨੇ ਦਸਤਾਰ ਲਾਉਣ ਨੂੰ?
ਤੁਹਾਨੂੰ ਦੱਸਦੇ ਆ, ਆ ਜਿਸ ਤਰ੍ਹਾਂ ਲਾਈਨ ਚੱਲੀ ਨਾ, ਇਸ ਤਰ੍ਹਾਂ ਹੀ ਲਾ ਰਹੇ ਆਏ ਸੀਗੇ। ਇਹਨਾਂ ਨੇ ਭੱਜ ਕੇ ਇਹਨਾਂ ਨੂੰ ਫੜਿਆ ਆ, ਭੱਜ ਭੱਜ ਕੇ ਫੜਿਆ ਵਾ ਔਰ ਇਹਨਾਂ ਨੇ ਭੱਜ ਕੇ ਚਾਬੀ ਖੋਲੀ, ਇਹ ਘਬਰਾ ਗਏ, ਇਹਨਾਂ ਦਾ ਫੋਨ ਥੱਲੇ ਡਿੱਗ ਪਿਆ, ਟੁੱਟ ਗਿਆ।
ਅੱਛਾ, ਭੱਜ ਗਿਆ। ਅੱਛਾ, ਫੋਨ ਵੀ।
ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਹਨਾਂ ਮਿਸਬਿਹੇਵ ਕੀਤਾ ਆ, ਤੂੰ ਆਪਣੀ ਪੱਗ ਲਾਹ ਕੇ ਦਿਖਾ, ਤੂੰ ਮੋਨਾ ਆ, ਤੈਨੂੰ ਇੱਥੇ ਲਾ ਰਿਹਾ।
ਕਿਹੜੇ ਮੁਲਾਜ਼ਮ ਹੈ, ਥੋੜਾ ਦੱਸੋਗੇ? ਭਾਜੀ ਆਓਗੇ ਮਾੜਾ ਜਿਹਾ, ਦੱਸੋਗੇ ਕਿਹੜੇ ਮੁਲਾਜ਼ਮ ਹੈ?
ਉਹ ਖੜੇ ਜੀ, ਉਹ ਖੜੇ ਜੀ, ਉਹ ਖੜੇ।
ਆਓ ਆਓ, ਨਾਲ ਗੱਲ ਤੇ ਕਰੋ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ 'ਚ ਜਿਹੜੇ ਮੁਲਾਜ਼ਮ ਵੱਲੋਂ ਜਿਹੜੇ ਆਰੋਪ ਲਗਾ ਰਹੇ ਕਿ ਜਿਹੜਾ ਦਸਤਾਰ ਲਾਉਣ ਨੂੰ ਕਿਹਾ ਸੀ ਇਹਨਾਂ ਨੇ, ਤੇ ਗੱਲਬਾਤ ਕਰਾਂਗੇ। ਉੱਥੇ ਦੇ ਮੁਲਾਜ਼ਮ ਵੀ ਉੱਥੇ ਖੜੇ ਹੋਏ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਵਿਵਾਦ ਹੈ ਜਿਹੜਾ ਇੱਥੇ ਹੰਗਾਮਾ ਹੋ ਰਿਹਾ। ਹਾਂ, ਤਸਵੀਰਾਂ ਦੇਖ ਸਕਦੇ ਹੋ, ਅਕਸਰ ਹੀ ਇਸ ਚੌਂਕ ਦੇ ਉੱਤੇ ਜਿਹੜਾ ਕਾਫੀ ਇੱਥੇ ਹੰਗਾਮਾ ਵੀ ਹੋਇਆ।
ਆ ਇਹਨਾਂ ਵੱਲੋਂ ਹੀ ਆ, ਇਹਨਾਂ ਨੇ ਮੰਨਿਆ ਚਾਬੀ।
ਸਰ, ਕੀ ਸੀ ਮਾਮਲਾ ਜਿਹੜਾ, ਤੁਸੀਂ ਥੋੜਾ ਦੱਸੋ ਨਾ ਕੀ ਮਾਮਲਾ ਥੋੜਾ ਜਿਹਾ।
ਮਾਮਲਾ ਦੱਸਦਾ ਮੈਂ, ਅਫਸਰਾਂ ਨਾਲ ਗੱਲ ਕਰ।
ਉਹ ਤੁਹਾਡੀ ਗੱਲ ਕਰ ਰਹੇ ਨਾ ਕੋਈ ਕਿਤਾ।
ਮਾਮਲਾ ਵੀ ਇਹ ਇੱਧਰ ਆ ਜਾਓ।
ਹਾਂ, ਇੱਥੇ ਸ਼ਾਮੀ ਸ਼ਾਮੀ ਠੀਕ ਹੈ, ਸ਼ਾਮੀ ਆ ਜਾਓ।
ਇਹ ਬਿਲਕੁਲ ਝੂਠ ਮਾਰਦੇ ਪਏ ਨੇ, ਗਲਤ ਜਿਹੜੀ ਸੱਚਾਈ ਸੱਚਾਈ ਦੱਸਦਾ ਹੁੰਦਾ ਮੈਂ।
ਉਹ ਸ਼ਾਮੀ ਆ ਜਾਓ ਨਾ ਫਿਰ।
ਸਰ ਪਹਿਲਾਂ ਮੰਨ ਵੀ ਗਏ ਆ।
ਆ ਜਾਓ, ਉੱਧਰ ਆ ਜਾਓ ਜੀ।
ਬਿਲਕੁਲ ਗਲਤ।
ਬਿਲਕੁਲ ਦੇਖ ਸਕਦੇ ਹੋ ਜਿਹੜਾ ਕਹਿ ਰਹੇ ਕਿ ਝੂਠ ਬੋਲ ਰਹੇ ਜੀ, ਪਰ ਆਪਾਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕੀ ਸੀ ਗੱਲਬਾਤ ਤੇ ਕਾਹਤੋਂ ਚਲਾਨ ਜਿਹੜਾ 9000 ਰੁਪਏ ਦਾ ਜਿਹੜਾ ਚਲਾਨ ਜਿਹੜਾ ਹੋਇਆ ਇਹਨਾਂ ਦਾ।
ਕੋਈ ਗੱਲਬਾਤ ਨਹੀਂ ਹੋਈ।
ਨਹੀਂ, ਇਹੋ ਜਿਹੇ ਵੀ ਕੋਈ ਮਾਮਲਾ ਸਾਹਮਣੇ ਆਇਆ? ਇੱਥੇ ਮੈਂ ਖੜਾ, ਇੱਥੇ ਖੜਾ ਨਾ, ਇੱਥੇ ਧੁੱਪ ਹੁੰਦੀ 12 ਵਜੇ, ਠੀਕ ਹੈ, ਇੱਥੇ ਮੈਂ ਖੜਾ, ਇੱਥੇ ਖੜਾ ਮੈਂ, ਇੱਥੇ ਮੈਂ ਖੜਾ।
ਇੱਥੇ ਖੜੇ ਜੀ। ਇੱਧਰ ਆਇਓ, ਅੱਗੇ ਆਇਓ, ਅੱਗੇ ਆਇਓ, ਸ਼ਾਮੀ ਆਇਓ ਭਾਜੀ।
ਇਹ ਬੁਲਟ ਇੱਧਰੋਂ ਆਇਆ, ਇਹਨਾਂ ਨੇ ਹੈਲਮਟ ਨਹੀਂ ਪਾਇਆ ਹੈਗਾ, ਮੇਰੇ ਪਟਾਕੇ ਮਾਰਦੇ ਆਂਦੇ ਪਏ ਸੀ। ਜਿਹੜਾ ਚਲਾਉਂਦਾ ਸੀ, ਤੁਸੀਂ ਪਿੱਛੇ, ਤੁਸੀਂ ਨਾ ਬੋਲੋ ਵਿੱਚ,
ਪ੍ਰਧਾਨ ਜੀ, ਮਾੜਾ ਇੱਧਰ ਆਇਓ ਥੋੜਾ, ਸ਼ਾਮੀ ਆਇਓ, ਧੁੱਪੇ ਖੜੇ ਹੋ।
ਹੈਲਮਟ ਤੂੰ ਹੀ ਉਹਨਾਂ ਨੇ ਛੋਟਾ ਜਿਹਾ
ਬਿਲਕੁਲ ਦੇਖ ਸਕਦੇ ਹੋ ਭਾਰੀ ਵਿਵਾਦ ਹੋ ਰਿਹਾ ਹੈ।
ਤੁਸੀਂ ਬੋਲੋ, ਮੈਂ ਨਹੀਂ ਦਿੰਦੀ। ਬੋਲੋ।
ਜਨਾਬ, ਆਪਣਾ ਪੱਖ ਰੱਖੋ ਨਾ ਤੁਸੀਂ। ਤੁਸੀਂ ਗੱਲ ਕਰਦੇ, ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ, ਤੁਸੀਂ ਜਵਾਬ ਦਿਓ ਨਾ।
ਐਲੀਗੇਸ਼ਨ ਬਹੁਤ ਲਾਉਣ ਦੇਣੇ ਆਣ।
ਦੱਸੋ ਕੀ ਗੱਲ ਹੋਈ ਹੈ?
ਇਹ ਫੇਰ ਨਾ ਇਹਨਾਂ ਨੇ ਬੋਰਡ ਰੋਕਣਾ, ਇੱਥੇ ਇੰਚਾਰਜ ਖੜਾ ਹੈ, ਇੰਚਾਰਜ ਰੋਕਿਆ, ਇਹਦਾ ਲਾਇਸੈਂਸ ਪੁੱਛਿਆ, ਇਹਦੀ ਆਰਸੀ ਪੁੱਛੀ, ਅਸੀਂ ਆਰਸੀ ਵੀ ਨਹੀਂ ਇਹਨਾਂ ਕੋਲ, ਨਾਲ ਲਾਇਸੈਂਸ ਸੀ। ਜਿਹੜਾ ਨਹੀਂ ਚਲਾ ਬੋਰਡ ਚਲਾਉਂਦਾ ਸੀ, ਉਹਦੇ ਕੋਲ ਹੈਲਮਟ ਹੀ ਨਹੀਂ ਹੈਗਾ, ਠੀਕ ਹੈ?
ਸੀਗਾ ਸਰਦਾਰ ਦੇ ਮੁੰਡਾ?
ਆਹੋ, ਫੇਰ ਇਹਨਾਂ ਨੇ
ਜਿਹੜਾ ਮੁੰਡਾ ਚਲਾ ਰਿਹਾ ਸਰਦਾਰ?
ਨਹੀਂ ਨਹੀਂ, ਮੇਰੀ ਗੱਲ ਸੁਣੋ ਸਰ, ਚਲੋ ਕਰਤਾ ਚਲਾਨ।
ਇੱਕ ਮਿੰਟ, ਗੱਲ ਤੇ ਕਰਨ ਦਿਓ ਭਾਈ, ਉਹਨਾਂ ਨਾਲ ਤੇ ਗੱਲ ਕਰਨ ਦਿਓ।
ਉਹ ਮੋਨਾ ਮੁੰਡਾ ਇਹ ਚਲਾਉਂਦਾ ਪਿਆ।
ਉਹ ਜਨਾਬ, ਗੱਲ ਸੁਣੋ ਪਹਿਲੇ। ਜਨਾਬ, ਇੱਧਰ ਜਨਾਬ, ਹੁਣ ਦੱਸ। ਅੱਛਾ, ਤੁਹਾਡੇ ਵੱਲੋਂ ਕਿਹਾ ਗਿਆ, ਇੰਨੀ ਗੱਲ ਹੈ, ਦੱਸ ਦਿਓ।
ਮੋਨਾ ਮੁੰਡਾ ਚਲਾਉਂਦਾ ਸੀ, ਬਾਕੀ ਹੈਗਾ ਉਹਨੇ ਬੰਦ ਕਰਤਾ, 3 ਘੰਟੇ ਹੋ ਗਏ ਮੋਟਰਸਾਈਕਲ ਥਾਣੇ ਬੈਠਾ ਹੈ।
ਅੱਛਾ, ਗੱਡੀ ਬੌਂਡ ਹੋਈ ਹੋਈ ਹੈ ਇਹਨਾਂ ਦੀ।
ਆਰਸੀ ਲੈ ਜਾਣਾ, ਥਾਣੇ ਛਡਾ ਲੈਣ, ਗੱਲ ਖਤਮ।
ਤੇ ਤੁਹਾਡੇ ਵੱਲੋਂ ਵਰਡ ਯੂਜ਼ ਕੀਤੇ ਗਏ ਇਦਾਂ ਦੇ ਦਸਤਾਰ ਵੱਲੋਂ ਉਹਨਾਂ ਦੇ?
ਕਹਿੰਦੇ ਕਿ ਦਸਤਾਰ ਲਾ ਕੇ
ਕੋਈ ਗੱਲ ਨਹੀਂ ਹੋਈ ਇਹਨਾਂ ਦੀ। ਇਹ ਝੂਠ ਦਾ ਬੰਦਾ ਹੈ। ਇਹ ਝੂਠ ਮਾਰੀ ਜਾਂਦੇ, ਕੋਈ ਨਹੀਂ।
ਅੱਛਾ, ਮੰਨਦੇ, ਉਹ ਕਹਿੰਦੇ ਮੰਨਦੇ ਪਏ ਜੀ ਉਹ।
ਉਹਨੂੰ ਮੁੰਡੇ ਨੇ ਕਿਹਾ ਸੀ ਉਹਨੂੰ ਬਸ। ਯੁਵਕ ਜਿਹੜਾ ਰੋਕਿਆ ਉਹਨੂੰ ਹੈਲਮਟ ਦਾ ਕਿਹਾ।
ਮਤਲਬ ਜਿਹੜਾ ਚਲਾ ਰਿਹਾ ਸੀ ਉਹ ਮੋਨਾ ਸੀਗਾ?
ਉਹਨੂੰ ਕਿਹਾ ਇੱਧਰ।
ਅੱਛਾ, ਉਹ ਮੋਨਾ ਸੀਗਾ।
ਇਹ ਚਲਾਉਂਦਾ ਪਿਆ ਸੀ, ਆ ਤੁਹਾਡੇ ਕੋਲ ਖੜਾ ਹੈ, ਇਹ ਪਿੱਛੇ ਬੈਠਾ ਤਾਂ ਕੋਈ ਵੈਲੀਫਾਈਡ
ਇਹ ਤਾਂ ਹੈ ਹੀ ਨਹੀਂ ਲੜਕਾ, ਇਹ ਲੜਕਾ ਹੈ ਹੀ ਨਹੀਂ ਸੀ ਜੀ।
ਐਵੇਂ ਝੂਠ ਠੀਕ ਆ, ਪ੍ਰਧਾਨ ਨੂੰ ਪਤਾ ਕਰਾ।
ਇਹ ਜਿਹੜਾ ਨਾਲੇ ਲੜਕਾ ਹੈ ਨਹੀਂ ਸੀ।
ਲੱਗਦੀ ਲੱਗਦੀ ਆ ਵੀ।
ਇੱਕ ਮੇਰੀ ਬੇਨਤੀ ਸੁਣੋ, ਇਸ ਪੱਕਾ ਇੱਥੇ ਨਾਕਾ ਲੱਗਾ ਆ, ਇੱਥੇ ਕੋਈ ਇਹੋ ਨਹੀਂ ਬੰਦਾ ਦਿਮਾਗ ਨਹੀਂ ਖਰਾਬ ਪਟਾਕੇ ਮਾਰੂਗਾ।
ਹਾਂ।
ਕਿਤੇ ਕੈਮਰੇ ਲੱਗੇ ਤੇ ਤੁਸੀਂ ਜਾਂਚ? ਹਾਂ, ਬਿਲਕੁਲ ਬਿਲਕੁਲ ਜਾਂਚ ਕਰਵਾਣੀ ਆ। ਇਹ ਝੂਠ ਬੋਲ ਰਹੇ ਆ। ਉਹ ਤੋਂ ਜਾ ਕੇ ਚਾਬੀ ਕੱਢੀ ਗੱਭਿਓ।
ਪ੍ਰਧਾਨ ਝੂਠ ਨਹੀਂ।
ਸਰ, ਉਹ ਕਹਿ ਰਹੇ, ਪ੍ਰਸ਼ਾਸਨ ਇਹ ਵੀ ਕਹਿ ਰਿਹਾ ਕਿ ਨਾ ਇਹਨਾਂ ਕੋਲ ਕੋਈ ਡਾਕੂਮੈਂਟ ਸੀਗਾ ਨਾ ਡਾਕੂਮੈਂਟ। ਬਾਈਕ ਨਵਾਂ ਲਿਆ ਜੀ ਬੁਲਟ, ਇਹਦੀ ਮੰਮੀ ਦੇ ਨਾਂ ਤੇ ਆ, ਮੰਮੀ ਬਿਮਾਰ ਆ, ਉਹਦੀ ਮੈਡੀਸਨ ਲੈ ਕੇ ਜਾ
ਸ਼ਾਮੀ ਆਇਓ, ਸ਼ਾਮੀ।
ਦੇਖ ਸਕਦੇ ਹੋ ਤੁਸੀਂ।
ਬਿਲਕੁਲ, ਦੇਖ ਸਕਦੇ ਹੋ PUNJAB POLICE ਵੱਲੋਂ ਜਿਹੜਾ ਦੱਸਿਆ ਜਾ ਰਿਹਾ ਕਿ ਚਲਾਨ ਕੱਟਣ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਟ੍ਰੈਫਿਕ ਇੰਚਾਰਜ ਵੱਲੋਂ ਜਿਹੜਾ ਰੋਕਿਆ ਗਿਆ ਤੇ ਨਾ ਤਾਂ ਉਹਨਾਂ ਕੋਈ ਆਈਡੀ ਪ੍ਰੂਫ ਨਿਕਲਿਆ, ਪਰ ਦੇਖ ਸਕਦੇ ਹੋ ਮੁਲਾਜ਼ਮ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਕੋਈ ਵੀ ਇਦਾਂ ਦਾ ਜਿਹੜਾ ਬਿਆਨਬਾਜ਼ੀ ਨਹੀਂ ਕੀਤੀ ਗਈ, ਪਰ ਮੁੰਡਾ ਆਰੋਪ ਲਗਾ ਰਿਹਾ ਕਿ ਦਸਤਾਰ ਵੱਲੋਂ ਕਿਹਾ ਗਿਆ ਕਿ ਆਪਣੀ ਦਸਤਾਰ ਉਤਾਰ ਕੇ।
ਮਦਰ ਬਿਮਾਰ ਸੀਗੀ, ਇਹ ਦਵਾਈ ਲੈਣ ਦਿਲ ਖੁਸ਼ਾ ਮਾਰਕੀਟ ਜਾ ਰਹੇ ਸੀ, ਇੱਥੋਂ ਲੰਘਣ ਲੱਗੇ ਲਾਈਟ ਤੇ ਖੜੇ ਆ।
ਉਹਨੇ ਫੜਿਆ ਦੇਖੋ।
ਉਹ ਸਾਹਮਣੇ ਸਾਹਮਣੇ ਚੌਂਕ ਤੇ ਗਏ, ਇਹਨਾਂ ਭੱਜ ਕੇ ਜਾ।